ਕੋਈ ਲੰਡਾ ਜਾ ਮੇਰੇ ਝਾੜ ਜਾ ਆਇਆ ਬੱਚਾ।
ਓਏ ਕਿਹੜੇ ਕਬੂਤਰ ਗਿਣੋ ਇੱਥੇ ਖੜ ਕੇ ਯਾਰ।
ਅਮੋਰ ਭਾਈ ਦੋ ਸਮਾਂ ਤੇ ਲੱਗੇ ਘੱਟੋ ਘੱਟ ਉਹ ਲੰਡਾ ਨਾ ਬੱਚਾ ਇਹਨੂੰ ਹੋ ਜਾਣਾ ਨੇ। ਇੱਧਰ ਹੋ ਜਾ ਇੱਧਰ।
ਉਹ ਮੈਂਟਲ ਕਬੂਤਰ ਗਿਣੋ ਯਾਰ ਮੜੇ ਕਿਹੜਾ ਗਿਣੀ ਜਾਓ ਨਾਲ ਦੇ ਕਿੰਨੇ ਉਹਦੇ ਲੱਗਦੇ। ਬਾਈ ਲਿਓ।
ਇਧਰ ਨੂੰ ਇਧਰ ਅੱਗੇ ਖੜੇ ਸਾਰਿਆਂ ਦੀ ਬਣਾਉਣਾ। ਦੱਬ ਕੇ ਜਿੱਧਰ ਮਰਜ਼ੀ ਛੱਡ ਦੇ। ਆ ਇਹਨੂੰ ਤਾਰਾਂ ਘੱਟ ਆ, ਆ ਸੌਖਾ ਤੈਨੂੰ।
ਐਨੂੰ ਲਾਓ ਗੋਲਾ।
ਸਰਪੰਚ। ਹੋ ਗਿਆ, ਉਹ ਬਹਿ ਗਿਆ। ਦੋ ਗਏ। ਜਦੋਂ ਇਹ ਨਾ ਜਿਹੜਾ ਅੱਗੋਂ ਧੌਣ ਦਾ ਉਂਗਲ ਰੱਖ ਕੇ ਕਹਿੰਦਾ ਮਾਰ ਦੇਣਾ, ਉਦੋਂ ਪਾਣੀ ਕੱਢ ਲੈਂਦੇ। ਇਹ ਸਹੀ ਉਹਨਾਂ ਦਾ ਪਿੱਛੋਂ ਫੜ ਕੇ ਮਾਰ।
ਜਮਾ ਹੋਈ ਆ, ਫਿਰ ਆਖੂ ਮੇਰਾ ਨਾਂ ਲੈਂਦਾ।
ਗਾਵਾ ਰੰਗ ਨਹੀਂ ਕਰਨਾ ਬਾਹਰ ਆ ਕੀ ਹੋਇਆ? ਕਿਹਨੇ ਕਿਹਾ ਕਰਾ ਮਾਤਾ ਮੈਂ ਤਾਂ ਗੱਲ ਨਹੀਂ ਕੀਤੀ।
ਅਬੇ ਮੈਂ ਸਾਈਡ ਤੇ ਹੋਇਆ ਯਾਰ।
ਓਏ ਇੱਥੇ ਆ ਓਏ ਜੋਰੇ ਓਏ
ਆਇਆ ਮੈਂ ਕਿੱਥੇ ਆਇਆ? ਆ ਕਾਲਾ ਲਿਆ ਓਏ। ਆ ਗਿਆ, ਇੱਕ ਮਿੰਟ ਆ ਗਿਆ।
ਇਹਨੂੰ ਧੁੱਪੇ ਪਾਓ ਯਾਰ ਸਰਪੰਚ ਨੂੰ ਇਕੱਲੇ ਨੂੰ।
ਹਾਂ, ਮੈਂ ਇੱਧਰ ਬੈਠਾ ਤੇ ਇੱਕ ਨਾਲ ਇੱਧਰ ਗਣ ਕਰਕੇ ਫੜਾਈ।
ਤੂੰ ਬਾਹਰ ਦੇ ਵੀਡੀਓ ਨੂੰ ਫੜਾ ਦੇ ਬਣਾਈ।
ਆ ਫੜਾ ਦੇ ਪੈਸੇ। ਆ ਬਾਈ ਯਾਰ।
ਆ ਬੱਚਾ ਸਮਰਾਟ ਸ਼ੇਰ ਸਿੰਘ ਵਾਲਾ ਇੱਥੇ ਥੱਲੇ ਬਹਿ, ਪੈਸੇ ਕੱਢ ਕੇ ਬਿੱਟੂ ਨੂੰ ਫੜਾ। ਬਾਈ ਕਾਹਲੀ ਨਾ ਕਰੋ ਯਾਰ, ਆਰਾਮ ਨਾਲ ਆਇਓ। ਜੇ
ਇੱਧਰ ਆਈ ਚੱਲਿਓ ਭਰਾਵੋ।
ਤੂੰ ਇੱਧਰ ਤੂੰ ਕਰਾਉਣੇ। ਕੀ ਨਾਮ ਸੀ? ਰਾਜੂ ਮੋੜ। ਰਾਜੂ ਮੋੜ।
ਰਾਜੂ ਮੋੜ ਲਿਖ ਆ ਕਿੰਨਾ ਲੈ
ਰਾਜੂ ਮੋੜ। ਨਿਰਵੈਰ ਕੈਨੇਡਾ। ਨਿਰਵੈਰ ਕੈਨੇਡਾ। ਆ ਬਾਈ ਆ ਕਰੀ ਮੈਂ ਕਾਹਲੀ ਨਾ ਕਰੋ।
ਸ਼ਰਨਦੀਪ ਤੱਕ ਮਲਾਣਾ।
ਕੋਲੇ ਖੜੇ ਰਹੋ ਬਾਈ ਉਹਨਾਂ ਚਿਰ।
ਹਾਂ, ਤੈਨਾਂ ਹੀ ਤੈਨੂੰ
ਇੱਕ ਤਰ੍ਹਾਂ ਕੇ ਜਾ ਲਿਖਾ ਕੇ ਬਾਈ, ਬਾਅਦ ਚ ਐਂਟਰੀ ਪੈ ਜੂ ਡਬਲ।
ਸ਼ਰਨਦੀਪ ਤੱਕ ਮਲਾਣਾ।
ਤੂੰ ਪਾਸੇ ਕਰ ਲੈ, ਤੂੰ ਮੇਰੇ ਕੋਲੇ ਸਾਡੇ ਕੋਲ
ਆ ਜਸ਼ਨ ਦਾ ਮਤਲਬ
ਇਹ ਕਿਹਦੇ ਨਾਲ ਦੇ ਬਾਈ?
ਸ਼ਰਨਦੀਪ ਤੱਕ ਮਲਾਣਾ।
ਆ ਸ਼ਰਨਦੀਪ ਸਰਨਾ ਤੱਕ ਨਾ।
ਰਾਜੂ ਕੰਮੇਣਾ ਤੇ ਦੂਜਾ
ਆ ਇੱਕ ਜਸ਼ਨ ਨਵਾਂ ਕਿਲਾ ਤੇ ਰਾਜੂ ਕੰਮੇਣਾ।
ਬਿੱਟੂ ਤੂੰ ਵੀ ਗੱਲ ਕਰੀ।
ਇਹ ਰਾਜੂ ਦੇ ਉਹ ਪਹਿਲਾਂ ਹੀ ਫੜਾ ਗਏ ਮੈਨੂੰ।
ਹਾਂਜੀ ਬਾਈ ਆ।
ਕਿਹੜੇ ਮਾਈ ਗੋਦੜੀ? ਮਾਈ ਗੋਦੜੀ ਨਾ। ਅਜੇ ਮਾਈ ਗੋਦੜੀ।
ਅਜੇ ਮਾਈ ਕੋਲ। ਚਲ ਅੱਗੇ ਆ ਵੀ ਦੱਸੀ
ਜੱਸੂ ਨੱਥੋ ਪੂਰੇ ਆ, ਪੂਰੇ ਆ।
ਆ ਬਾਈ 1700 ਹੀ ਦੇ ਕੇ ਗਿਆ ਯਾਰ। ਬਸ ਤੂੰ ਗਿਣਤੀ ਤੂੰ ਆਪਦਾ ਕਰ ਲਈ ਇਧਰ ਨਾਲ ਲੱਗ ਜਾ ਜਾਣਾ।
ਵਾਹ, ਕਮਾਲ ਆ ਤੇਰੇ ਬਿੱਟੂ। ਅਜੇ ਮਾਈ ਕੋਲ ਲੈ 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 ਲੈ।
ਅਜੇ ਮਾਈ ਗੋਦੜੀ ਲਿਖ ਲੈਣਾ। ਇੱਕ ਮਿੰਟ ਖੜ ਜੀ। ਨਾਨਕ
ਨਾਨਕ
ਇੱਕ ਮਿੰਟ, ਇਹਦੇ ਪੈਸੇ
ਹਾਂ, ਇਹ ਦੱਸ ਦੇ ਮੈਨੂੰ ਬਿੰਨੇ ਮੋੜਨਾ ਦੱਸ।
ਆ ਲੈ ਬਾਈ, ਆ ਨਾਨਕ ਗੁਰਦੇਵ
ਉਧਰ ਹੀ ਪਾਣੀ ਪੈਸੇ ਇਧਰ।
ਆ ਲੈ ਤਾਰ ਕੱਲ ਸਾਗਰ ਫਿਰੋਜ਼ਪੁਰ।
ਖਾ ਕੇ ਜਾਇਓ ਬਾਈ, ਖਾ ਕੇ।
ਕਿੰਨਾ ਨਾ ਗੱਲ
ਸਾਗਰ ਗੱਲ ਸ਼ੇਰ ਸਿੰਘ ਤੇ ਅਮਰੀਕ ਝੋਟੀ।
ਗੱਲ ਸ਼ੇਰ ਸਿੰਘ ਤੇ ਅਮਰੀਕ ਝੋਟੀ ਦਾ ਪੈਸੇ ਗਿਣ ਲਈ। ਅਮਰੀਕ ਝੋਟੀ ਦਾ ਕਰ ਦੇ। ਇੱਕ ਵੀਰੇ ਗੂਗਲ ਪੇ ਨਹੀਂ ਕਿਸੇ ਤੋਂ ਵੀ ਲੈਣੇ, ਕੈਸ਼ ਲੈਣਾ ਸਾਰਿਆਂ ਤੋਂ।
ਕੱਲ ਨੂੰ ਬਸ ਬਹੁਤ ਕਿੰਨਾ ਹੋ ਗਿਆ?
ਕਿੰਨੇ ਫੜਾਈ ਪੈਸੇ? ਅਮਰੀਕ ਝੋਟੀ ਵਾਲਾ ਤੇ ਗੱਲ ਸ਼ੇਰ ਸਿੰਘ ਲੈ।
ਕਿੰਨੇ ਦਾ ਹੋ ਗਿਆ? 100 ਮੋੜਨਾ।
ਹਾਂ, ਦੋਨਾਂ ਨਾਲ ਲਿਖ ਲੈਣਾ ਬਾਈ ਨੇ ਦੋਵਾਂ ਨੇ।
ਲੈ ਕਾਲਾ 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 ਸਿੱਧੇ ਵਾਲਾ, ਕਾਲਾ ਸਿੱਧੇ ਵਾਲਾ। ਇਹ ਪਿੰਡ ਵਾਲੇ ਛੱਡਿਆ ਤੀਜਾ ਤੋਂ ਬਿਨਾਂ ਜੀ ਕਬੂਤਰ ਲੈ ਲੈ।
ਇਹ ਨਾਗ ਨਹੀਂ ਮੈਂ ਨੀਚੇ ਭਾਗ ਕਰਦੇ ਨਾ।
ਕਿਹੜਾ ਉਹ ਦੂਜੇ ਤੂੰ ਲਿਖ ਲੈ, ਕਿਹੜਾ ਕਾਲਾ ਸਿੱਧੇ ਵਾਲਾ ਲਿਖ ਲੈ ਕਬੂਤਰ ਕਾਲਾ
ਆ ਕਾਲਾ ਸੀਡੇ ਵਾਲੇ।
ਬਾਬੂ ਨਾ ਤੇ ਇੱਥੇ
ਆ ਦਾਣੇ ਭਲਵਾਨ ਦੇ ਦੋ ਕਬੂਤਰ। ਦਾਣੇ ਭਲਵਾਨ ਦੋ ਆ।
ਦਾਣਾ ਕੰਮੇ ਨਾ 4400। ਧੰਨਵਾਦ। ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਬਾਈ ਜਿਹੜੀ ਆਪਣੀ ਡੇਰਾ ਬਾਬਾ ਸ਼ੈਦੂ ਸ਼ਾਹ ਕਬੂਤਰਬਾਜੀ ਕਲੱਬ ਦੀ ਬਾਜੀ ਹੋਈ ਸੀ ਪਿੰਡ ਡੱਗੋ ਰਮਾਣੇ, ਦੂਸਰੀ ਬਾਜੀ ਹੋਈ ਸੀ ਆਪਣੀ। ਇਹਦੇ ਵਿੱਚ ਵੀਰ ਜੀ ਪੰਜਾਂ ਕਬੂਤਰਾਂ ਦੀ ਸਾਂਝੀ ਹੋਈ ਸੀ ਤੇ ਨਾਮਾਂ ਦੇ ਕਬੂਤਰ ਉੱਡੇ। ਨਾਮਾਂ ਦੇ ਜਿਹੜੇ ਕਬੂਤਰ ਉੱਡੇ ਵੀਰੇ ਨਿਸ਼ਾਨ ਟਹਿਣਾ ਇਹਦਾ ਕਬੂਤਰ ਵੀਰੇ ਮਤਲਬ ਬਹੁਤ ਵਧੀਆ ਕਬੂਤਰ ਉੱਡਿਆ, ਭਰਾ ਨੂੰ ਵਧਾਈਆਂ ਬਾਈ ਤੈਨੂੰ। ਤੇ ਆਹ ਬਾਈ ਇਹਨਾਂ ਨੇ ਪੈਸੇ ਤੇ ਆਹ ਕੂਲਰ ਪਲੱਸ ਪਹਿਲਾ ਪ੍ਰਾਈਜ਼, ਠੀਕ ਹੈ ਜੀ। ਦੂਜਾ ਬਾਈ ਦਾ ਦੂਜਾ ਕਿੰਨਾ ਦਾ
ਬਈ ਨਾ ਹੋਣਾ
ਬਾਈ ਨਵਣਾ ਸ਼ੇਰ
ਬਾਈ ਨਾ ਆਜੋ ਬਾਈ ਇੱਧਰ।
ਅੱਗੇ ਕਰ ਬਈ।
ਕਰ ਲਾ ਪੱਕਾ ਬਾਈ।
ਹੈਲੋ।
ਨੱਟ ਜਾ ਖੁੱਲਾ ਫੋਟੋ ਕੋਈ ਨਹੀਂ ਕੋਈ।
ਤੇ ਜਿਹੜਾ ਬਾਈ ਦੂਸਰਾ ਕਬੂਤਰ ਉੱਡਿਆ, ਇਹ ਬਾਈ ਬਾਈ ਨਾਵਣਾ ਬਰਾੜ ਸ਼ੇਰ ਸਿੰਘ ਵਾਲਾ, ਉਹਨਾਂ ਦਾ ਕਬੂਤਰ ਉੱਡਿਆ। ਉਹਨਾਂ ਨੂੰ ਬਾਈ ਆ ਪੈਸੇ ਤੇ ਪਲੱਸ ਪੱਖਾ, ਠੀਕ ਹੈ ਜੀ। ਬਹੁਤ ਵਧੀਆ, ਵਧਾਈਆਂ ਬਾਈ ਤੁਹਾਨੂੰ, ਠੀਕ ਹੈ ਜੀ। ਤੇ ਬਾਕੀ ਜਿਵੇਂ ਬਾਜੀ ਚੰਗੀ ਲੱਗੀ, ਰਿਕਾਰਡਿੰਗ ਪਾ ਕੇ ਜਰੂਰ ਦੱਸਿਓ ਭਰਾ, ਠੀਕ ਹੈ ਜੀ। ਤੀਜਾ
ਆ ਖਿੱਚੀ ਫੋਟੋ ਯਾਰ।
ਤੇ ਆਹ ਤੀਸਰਾ ਨਾਮ ਬਾਈ ਜੀ ਸ਼ਰਨਾ ਤਖਤ ਲਵਾਣਾ, ਇਹਨਾਂ ਦਾ ਕਬੂਤਰ ਉੱਡਿਆ ਬਾਈ ਜੀ। ਇਹਨਾਂ ਨੂੰ ਤੀਸਰੇ ਨੰਬਰ ਤੇ ਕੱਪ ਸੀਗਾ ਤੇ ਬਾਕੀ ਬਾਈ ਤੁਹਾਨੂੰ ਵਧਾਈਆਂ, ਠੀਕ ਹੈ ਜੀ। ਤੇ ਆ ਪਲੱਸ ਕੱਪ ਤੇ ਪੈਸੇ ਬਾਈ ਇਹਨਾਂ ਦੇ, ਠੀਕ ਹੈ ਜੀ।
ਮੈਥੋਂ ਲੈ ਲਈ ਬਾਈ ਫੋਟੋ ਤੂੰ ਯਾਰ।
ਕਬੂਤਰਾਂ ਦੀ ਸਾਂਝੀ ਚੌਥੇ ਨੰਬਰ ਤੇ ਗੁਰਪ੍ਰੀਤ ਤਾਮਕੋਟ, ਤੇ ਇਹਨਾਂ ਦਾ ਬਾਈ ਵਧਾਈਆਂ ਬਾਈ ਤੁਹਾਨੂੰ, ਠੀਕ ਹੈ ਜੀ। ਤੇ ਆ ਪਲੱਸ ਪੈਸੇ ਤੋਂ ਤਿੰਨ ਨਾਮ ਸੀਗੇ, ਜਿਹੜਾ ਚੌਥੇ ਨੰਬਰ ਤੇ ਕੋਈ ਨਾਮ ਨਹੀਂ ਸੀ, ਇਕੱਲੇ ਪੈਸੇ, ਠੀਕ ਹੈ ਜੀ। ਤੇ ਬਾਈ ਜਿਹੜਾ ਪੰਜਵੇਂ ਨੰਬਰ ਤੇ ਆ ਸੀਗਾ ਅਜੇ ਬਾਈ ਗੋਦੜੀ, ਇਹਨਾਂ ਦਾ ਕਬੂਤਰ ਉੱਡਿਆ ਸੀ ਬਾਈ, ਵਧਾਈਆਂ ਤੁਹਾਨੂੰ, ਠੀਕ ਹੈ ਜੀ। ਤੇ ਬਾਜੀ ਦੱਸੋ ਕਿਵੇਂ ਬਾਈ, ਵਧੀਆ ਹੋਈ ਆ? ਠੀਕ ਹੈ ਜੀ। ਇਹਨਾਂ ਦਾ ਵੀਰੇ ਪੰਜਵੇਂ ਨੰਬਰ ਤੇ ਕਬੂਤਰ ਆ। ਤੇ ਬਾਕੀ ਰਿਕਾਰਡਿੰਗ ਭਰਾ ਗਰੁੱਪ ਜ਼ਰੂਰ ਪਾ ਕੇ ਦੱਸੋ, ਠੀਕ ਆ। ਤੇ ਜਿਹੜੀ ਅਗਲੀ ਬਾਜੀ ਆਪਾਂ ਛੇਤੀ ਦੱਸਾਂਗੇ, ਡੇਟ ਜ਼ਰੂਰ ਬਦਲਾਂਗੇ, ਪਰ ਜਲਦੀ ਕਰਾ ਦਾਂਗੇ ਬਾਈ, ਠੀਕ ਹੈ ਜੀ। ਧੰਨਵਾਦ ਬਾਈ।